ਅੱਜ ਦੀ ਵੀਡੀਓ ਵਿੱਚ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ। ਪੰਜਾਬ ਵਿੱਚ ਝੋਨੇ ਦੀ ਵਾਢੀ ਦਾ ਕੰਮ ਜ਼ੋਰਾਂ ਤੇ ਹੈ। ਜਿੱਥੇ ਕਿਸਾਨ ਨੇ ਆਪਣੀ ਫਸਲ ਵੱਢ ਕੇ ਮੰਡੀ ਵਿੱਚ ਵੇਚਣੀ ਹੈ, ਉੱਥੇ ਹੀ ਉਸਨੇ ਆਉਣ ਵਾਲੇ ਸੀਜ਼ਨ ਵਿੱਚ ਫਸਲ ਦੀ ਬਿਜਾਈ ਲਈ ਖੇਤ ਤਿਆਰ ਕਰਨਾ ਹੈ। ਪੰਜਾਬ ਦੇ ਇਸ ਖਿੱਤੇ ਵਿੱਚ ਲਗਭਗ 30 ਲੱਖ ਹੈਕਟੇਅਰ ਵਿੱਚ ਬੀਜੇ ਝੋਨੇ ਨੂੰ ਵੱਢ ਕੇ ਮੰਡੀ ਵਿੱਚ ਵੇਚਣ ਦੇ ਨਾਲ ਨਾਲ ਲਗਭਗ 35 ਲੱਖ ਹੈਕਟੇਅਰ ਰਕਬੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ। ਇਹ ਸਾਰਾ ਵਰਤਾਰਾ ਆਪਣੇ ਮਿਹਨਤਕਸ਼ ਲੋਕਾਂ ਦੁਆਰਾ ਇੱਕ ਥੋੜ੍ਹੇ ਸਮੇਂ ਵਿੱਚ ਹੀ ਪੂਰਾ ਕੀਤਾ ਜਾਂਦਾ ਹੈ, ਕਿਉਂਕਿ ਪੰਜਾਬ ਦੀ ਜਿਹੜੀ ਮੁੱਖ ਫਸਲ ਕਣਕ ਹੈ, ਉਸ ਦੀ ਬਿਜਾਈ ਦਾ ਢੁਕਵਾਂ ਸਮਾਂ ਅਕਤੂਬਰ ਦੇ ਆਖਰੀ ਹਫ਼ਤੇ ਤੋਂ ਸ਼ੁਰੂ ਹੋ ਜਾਂਦਾ ਹੈ। ਪਰਾਲੀ ਨੂੰ ਸਾਂਭਣਾ ਇਸ ਸੀਜ਼ਨ ਦੀ ਇੱਕ ਮੁੱਖ ਸਮੱਸਿਆ ਆ ਜਾਂਦੀ ਹੈ, ਕਿਉਂਕਿ ਜਿੱਥੇ ਹੀ ਪਰਾਲੀ ਨੂੰ ਸਾੜਨ ਤੇ ਪ੍ਰਸ਼ਾਸਨ ਵੱਲੋਂ ਰੋਕ ਹੈ, ਉੱਥੇ ਹੀ ਇਸ ਨੂੰ ਜਲਾਉਣ ਨਾਲ ਇਸ ਵਿਚਲੇ ਪੋਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ ਤੇ ਸਾਡੀ ਮਿੱਟੀ ਦੀ ਸਿਹਤ ਤੇ ਵੀ ਮਾੜਾ ਅਸਰ ਪੈਂਦਾ ਹੈ। ਇਸ ਦੇ ਨਾਲ ਹੀ ਆਪਣਾ ਵਾਤਾਵਰਨ ਵੀ ਪ੍ਰਭਾਵਿਤ ਹੁੰਦਾ ਹੈ। ਝੋਨੇ ਦੀ ਪਰਾਲੀ ਦੀ ਸਾਂਭ ਸੰਭਾਲ ਕਈ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਹੈ ਬੇਲਰ ਦੀ ਮਦਦ ਨਾਲ ਗੱਠਾਂ ਬਣਾ ਕੇ ਪਰਾਲੀ ਨੂੰ ਖੇਤ ਵਿੱਚੋਂ ਬਾਹਰ ਕੱਢਣਾ। ਇਹ ਸਭ ਤੋਂ ਕਿਸਾਨਾਂ ਦਾ ਮਨਪਸੰਦ ਤਰੀਕਾ ਹੈ, ਪਰੰਤੂ ਇਸ ਦੇ ਵਿੱਚ ਕਈ ਦਿੱਕਤਾਂ ਹਨ। ਭਾਵੇਂ ਕਿ ਇਹ ਸੌਖਾ ਤਰੀਕਾ ਹੈ, ਪਰੰਤੂ ਬੇਲਰਾਂ ਦੀ ਗਿਣਤੀ ਦਾ ਘੱਟ ਹੋਣਾ, ਉਹਨਾਂ ਦੁਆਰਾ ਗੱਠਾਂ ਚੁੱਕਣ ਵਿੱਚ ਦੇਰੀ ਆਦਿ ਕਾਰਨਾਂ ਕਰਕੇ ਕਈ ਵਾਰੀ ਆਪਣਾ ਖੇਤ ਰੌਣੀ ਕਰਨ ਤੋਂ ਰਹਿ ਜਾਂਦਾ ਹੈ ਜਾਂ ਆਪਣਾ ਵੱਤਰ ਸੁੱਕ ਜਾਂਦਾ ਹੈ। ਇਹ ਸਾਰਾ ਕੰਮ ਲਈ ਆਪਾਂ ਨੂੰ ਦੂਜਿਆਂ ਤੇ ਨਿਰਭਰ ਹੋਣਾ ਪੈਂਦਾ ਹੈ ਜਾਂ ਇਹ ਸਾਰਾ ਕੰਮ ਦੂਜਿਆਂ ਦੇ ਹੱਥ ਵੱਸ ਹੋਣ ਕਰਕੇ ਇਸ ਦੇ ਵਿੱਚ ਕਈ ਦਿੱਕਤਾਂ ਆਉਂਦੀਆਂ ਹਨ, ਭਾਵੇਂ ਕਿ ਇਹ ਸਭ ਤੋਂ ਮਨਪਸੰਦ ਅਤੇ ਆਸਾਨ ਤਰੀਕਾ ਹੈ ਪਰਾਲੀ ਨੂੰ ਸਾਂਭਣ ਦਾ। ਪਰਾਲੀ ਪ੍ਰਬੰਧਨ ਦੇ ਦੂਜੇ ਤਰੀਕਿਆਂ ਵਿੱਚ ਇਸ ਨੂੰ ਖੇਤ ਵਿੱਚ ਹੀ ਵੱਖ-ਵੱਖ ਢੰਗਾਂ ਨਾਲ ਸਾਂਭਿਆ ਜਾ ਸਕਦਾ ਹੈ। ਇਸ ਤਰੀਕੇ ਨਾਲ ਖੇਤ ਵਿੱਚੋਂ ਝੋਨਾ ਜੋ ਖੁਰਾਕੀ ਤੱਤ ਲੈਂਦਾ ਹੈ, ਪੱਕਣ ਉਪਰੰਤ ਉਹਨਾਂ ਖੁਰਾਕੀ ਤੱਤਾਂ ਨੂੰ ਖੇਤ ਵਿੱਚ ਹੀ ਵਾਪਸ ਕਰ ਦਿੰਦਾ ਹੈ। ਭਾਵ ਮਿੱਟੀ ਵਿੱਚੋਂ ਲਿੱਤੀ ਚੀਜ਼ ਮਿੱਟੀ ਵਿੱਚ ਹੀ ਚਲੀ ਜਾਂਦੀ ਹੈ। ਪਰਾਲੀ ਨੂੰ ਖੇਤ ਵਿੱਚ ਸਾਂਭਣ ਲਈ ਵਰਤੇ ਜਾਣ ਵਾਲੇ ਢੰਗਾਂ ਲਈ ਜੇਕਰ ਕੰਬਾਈਨ ਦੇ ਨਾਲ ਸੁਪਰ SMS ਲੱਗਾ ਹੈ ਤਾਂ ਥੋੜ੍ਹਾ ਸੌਖ ਰਹਿੰਦੀ ਹੈ, ਨਹੀਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਪਰਾਲੀ ਖੇਤ ਵਿੱਚ ਖਿਲਾਰਨੀ ਪੈਂਦੀ ਹੈ।
ਇਸ ਕੰਮ ਲਈ ਅੱਜ ਕੱਲ੍ਹ ਆਮ ਤੌਰ 'ਤੇ ਆਪਾਂ ਫਲਾਇਰ ਚੱਲਦੇ ਦੇਖ ਸਕਦੇ ਹਨ ਜਾਂ ਲੇਬਰ ਦੀ ਮਦਦ ਦੇ ਨਾਲ ਪਰਾਲੀ ਖੇਤ ਵਿੱਚ ਖਿਲਾਰੀ ਜਾ ਸਕਦੀ ਹੈ। ਜੇਕਰ ਸੁਪਰ SMS ਨਾਲ ਝੋਨਾ ਵੱਢਿਆ ਹੈ ਤਾਂ ਹੈਰੋ ਨਾਲ ਖੇਤ ਨੂੰ ਆਸਾਨੀ ਨਾਲ ਦੋਹਰ ਕਰਕੇ ਖੇਤ ਦੀ ਰੌਣੀ ਕੀਤੀ ਜਾ ਸਕਦੀ ਹੈ। ਉਸ ਉਪਰੰਤ ਵੱਤਰ ਆਉਣ 'ਤੇ ਇੱਕ ਵਾਰ ਵਾਹੀ ਕਰਕੇ ਆਸਾਨੀ ਨਾਲ ਕਣਕ ਦੀ ਜਿਹੜੀ ਬਿਜਾਈ ਹੈ ਕੀਤੀ ਜਾ ਸਕਦੀ ਹੈ। ਪੰਜਾਬ ਵਿੱਚ ਕਣਕ ਨੂੰ ਬੀਜਣ ਲਈ ਵਰਤੇ ਜਾਣ ਵਾਲੇ ਸੰਦਾਂ ਦੇ ਵਿੱਚ ਸਭ ਤੋਂ ਮਨਪਸੰਦ ਜਾਂ ਕਹਿ ਲਈਏ ਪਹਿਲੇ ਨੰਬਰ 'ਤੇ ਜੋ ਹੈ ਉਹ ਹੈ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਨਾ। ਪੰਜਾਬ ਵਿੱਚ ਵੱਡੇ ਪੱਧਰ 'ਤੇ ਸੁਪਰ ਸੀਡਰ ਦੀ ਮਦਦ ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਇਹ ਆਸਾਨੀ ਨਾਲ ਝੋਨੇ ਦੀ ਪਰਾਲੀ ਨੂੰ ਖੇਤ ਦੇ ਵਿੱਚ ਮਿਲਾ ਦਿੰਦਾ ਹੈ ਅਤੇ ਆਪਾਂ ਜੇਕਰ ਖੇਤ ਨੂੰ ਪਹਿਲਾਂ ਰੌਣੀ ਕਰਨੀ ਹੈ ਤਾਂ ਇੱਕ ਵਾਰ ਇਸ ਦੇ ਨਾਲ ਖੇਤ ਵਾਹ ਕੇ ਰੌਣੀ ਕੀਤੀ ਜਾ ਸਕਦੀ ਹੈ, ਜਾਂ ਆਪਾਂ ਪਰਾਲੀ ਨੂੰ ਖਿਲਾਰ ਕੇ ਚੰਗੀ ਤਰ੍ਹਾਂ ਤਾਂ ਸਿੱਧਾ ਵੀ ਕਣਕ ਦੀ ਜਿਹੜੀ ਬਿਜਾਈ ਕੀਤੀ ਜਾ ਸਕਦੀ ਹੈ। ਸੁਪਰ ਸੀਡਰ ਤੋਂ ਇਲਾਵਾ ਜੇਕਰ ਹੋਰ ਮਸ਼ੀਨਰੀ ਦੀ ਗੱਲ ਕਰੀਏ ਤਾਂ ਪਰਾਲੀ ਸਾਂਭਣ ਦੇ ਲਈ ਮਲਚਰ ਅਤੇ ਪਲਟਾਵਾਂ ਹਲ ਇੱਕ ਬਹੁਤ ਹੀ ਜ਼ਿਆਦਾ ਵਧੀਆ ਆਪਸ਼ਨ ਹੈ। ਮਲਚਰ ਜਿੱਥੇ ਪਰਾਲੀ ਨੂੰ ਛੋਟੇ ਛੋਟੇ ਕੁਤਰਿਆਂ ਦੇ ਵਿੱਚ ਕਰਕੇ ਖੇਤ ਦੇ ਵਿੱਚ ਇਕਸਾਰ ਖਿਲਾਰ ਦਿੰਦਾ ਹੈ, ਉੱਥੇ ਹੀ ਪਲਟਾਵਾਂ ਹਲ ਇਸ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ। ਇਸ ਦੀ ਵਰਤੋਂ ਨਾਲ ਪਰਾਲੀ ਤਾਂ ਸਾਂਭੀ ਜਾਂਦੀ ਹੀ ਹੈ, ਪਰੰਤੂ ਆਪਣੀ ਫਸਲ ਦੀ ਉਪਜ ਵਿੱਚ ਵੀ ਵਾਧਾ ਹੁੰਦਾ ਹੈ। ਇਹ ਆਪਾਂ ਆਮ ਤੌਰ 'ਤੇ ਆਲੂਆਂ ਵਾਲੇ ਵਾਹਣ ਵਿੱਚ ਵਰਤਦੇ ਹਾਂ। ਜਿੱਥੇ ਆਪਾਂ ਨੇ ਆਲੂਆਂ ਦੀ ਬਿਜਾਈ ਕਰਨੀ ਹੈ, ਉੱਥੇ ਆਮ ਤੌਰ 'ਤੇ ਮਲਚਰ ਅਤੇ ਪਲਟਾਵਾਂ ਹਲ ਚੱਲਦੇ ਦੇਖ ਸਕਦੇ ਹਾਂ। ਜੇਕਰ ਆਪਾਂ ਨੇ ਕਣਕ ਦੀ ਬਿਜਾਈ ਕਰਨੀ ਹੈ, ਉਹ ਵੀ ਮਲਚਰ ਅਤੇ ਸੁਪਰ ਸੀਡਰ ਦਾ ਆਪਸ਼ਨ ਵਰਤ ਕੇ ਆਪਾਂ ਕਰ ਸਕਦੇ ਹਾਂ। ਖੇਤ ਵਿੱਚ ਮਲਚਰ ਚਲਾਉਣ ਉਪਰੰਤ ਆਪਾਂ ਸੁਪਰ ਸੀਡਰ ਦੀ ਮਦਦ ਦੇ ਨਾਲ ਪਰਾਲੀ ਨੂੰ ਖੇਤ ਦੇ ਵਿੱਚ ਹੀ ਮਿਲਾ ਸਕਦੇ ਹਾਂ ਅਤੇ ਰੌਣੀ ਕਰਨ ਉਪਰੰਤ ਖੇਤ ਦੀ ਜਿਹੜੀ ਆਪਾਂ ਬਿਜਾਈ ਕੀਤੀ ਜਾ ਸਕਦੀ ਹੈ। ਇਹਨਾਂ ਸਾਰੇ ਹੀ ਢੰਗਾਂ ਦੀ ਗੱਲ ਕਰੀਏ ਤਾਂ ਕਿਸਾਨ ਦੀ ਆਮ ਗੱਲ ਹੈ ਕਿ ਇਹਨਾਂ ਨੂੰ ਵਰਤਣ ਨਾਲ ਸਾਡਾ ਖਰਚਾ ਵੱਧਦਾ ਹੈ ਅਤੇ ਮੌਜੂਦਾ ਹਾਲਾਤ ਨੂੰ ਦੇਖਦੇ ਹੋਏ ਝੋਨੇ ਦਾ ਝਾੜ ਘਟਣ ਕਰਕੇ ਕਿਸਾਨ ਪਰਾਲੀ ਨੂੰ ਸਾਂਭਣ 'ਤੇ ਹੋਰ ਖਰਚਾ ਕਰਨ ਤੋਂ ਅਸਮਰੱਥ ਹੈ। ਅਜਿਹੀ ਸਥਿਤੀ ਦੇ ਵਿੱਚ ਸਰਫੇਸ ਸੀਡਰ ਦੀ ਮਦਦ ਦੇ ਨਾਲ ਮਲਚਿੰਗ ਵਿਧੀ ਰਾਹੀਂ ਕਣਕ ਦੀ ਬਿਜਾਈ ਕਰਨਾ ਇੱਕ ਵਧੀਆ ਆਪਸ਼ਨ ਹੈ। ਇਸ ਦੇ ਨਾਲ ਸਾਡਾ ਖਰਚਾ ਤਾਂ ਘੱਟਦਾ ਹੀ ਹੈ, ਉੱਥੇ ਹੀ ਇਹ ਵਿਧੀ ਮਾਰਚ ਵਿੱਚ ਹੀਟ ਸਟਰੈਸ ਤੋਂ ਆਪਣੀ ਫਸਲ ਨੂੰ ਬਚਾਉਂਦੀ ਹੈ।
ਇਸ ਨੂੰ ਵਰਤਣ ਲਈ ਖੇਤ ਦਾ ਸੁੱਕਾ ਅਤੇ ਪੱਧਰਾ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸ ਦੀ ਪੂਰੀ ਵੀਡੀਓ ਇਸ ਚੈਨਲ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਕਿਸਾਨ ਵੀਰੋ, ਪਰਾਲੀ ਨੂੰ ਸਾਂਭਣ ਲਈ ਇੱਛਾ ਸ਼ਕਤੀ ਦੀ ਵਧੇਰੇ ਜ਼ਰੂਰਤ ਹੈ। ਆਪ ਦੇ ਲਈ, ਆਪਣਿਆਂ ਦੇ ਲਈ ਕਿਸੇ ਨਾ ਕਿਸੇ ਵਿਧੀ ਰਾਹੀਂ ਪਰਾਲੀ ਨੂੰ ਸਾਂਭਦੇ ਹੋਏ ਹੀ ਕਣਕ ਦੀ ਬਿਜਾਈ ਕਰਨ ਨੂੰ ਤਰਜੀਹ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।